ਜੇ ਅੱਜ ਆਪਣੇ ਨਾਲ ਇਹ ਵਧੀਕੀ ਹੋਈ ਆ ਤੇ ਇਹਦੇ ਕੀ ਕਾਰਨ ਆ, ਪਹਿਲਾਂ ਆਪਾਂ ਨੂੰ ਇਹ ਜਾਣਨੇ ਪੈਣਗੇ ਵੀ ਕਿਉਂ ਆਪਣੇ ਨਾਲ ਹੀ ਹਮੇਸ਼ਾ ਇਹ ਚੀਜ਼ਾਂ ਹੁੰਦੀਆਂ। ਜੇ ਆਪਾਂ ਪੰਜਾਬ ਦੀ ਧਰਤੀ ਤੇ ਮੈਜੋਰਟੀ ਵਿੱਚ ਆ ਤਾਂ ਫਿਰ ਵੀ ਆਪਣੇ ਨਾਲ ਇਹ ਵਧੀਕੀਆਂ ਹੁੰਦੀਆਂ, ਜੇ ਆਪਾਂ ਮਿਨੋਰਿਟੀ 'ਚ ਹੁੰਦੇ ਫਿਰ ਆਪਣੇ ਨਾਲ ਕੀ ਕੁਝ ਹੋਣਾ ਸੀ। ਇਹ ਚੀਜ਼ ਆਪਾਂ ਨੂੰ ਸਮਝਣੀ ਪਊਗੀ। ਇਹ ਦੇਖੋ ਵੀ ਸਰਕਾਰਾਂ ਕਿਵੇਂ ਆਪਾਂ ਨੂੰ ਦਬਾਉਂਦੀਆਂ, ਕਿਵੇਂ ਆਹ ਵੱਖਵਾਦੀ ਕਰਕੇ ਆਪਾਂ ਨੂੰ ਆਪਣੇ ਤੇ ਰਾਜ ਕਰਦੀਆਂ। ਕਿਉਂ ਜਿਹੜੇ ਇਹ ਛੋਟੇ-ਮੋਟੇ ਟੋਲੇ ਬਣਾਏ ਆ ਤੇ ਉਹਨਾਂ ਨੂੰ ਕਿਵੇਂ ਸਰਕਾਰਾਂ ਸਿਕਿਉਰਿਟੀ ਦਿੰਦੀਆਂ ਤੇ ਆਪਣੇ ਉੱਤੇ ਹਾਵੀ ਕਰਾਉਂਦੀਆਂ। ਇਹ ਸਰਕਾਰਾਂ ਦੀਆਂ ਚਾਲਾਂ ਹੁੰਦੀਆਂ। ਇਹ ਆਪਾਂ ਨੂੰ ਪਹਿਲਾਂ ਇਹ ਚਾਲਾਂ ਸਮਝਣੀਆਂ ਪੈਣਗੀਆਂ ਤਾਂ ਹੀ ਆਪਾਂ ਇਸ ਚੀਜ਼ਾਂ ਦਾ ਹੱਲ ਕੱਢ ਸਕਦੇ ਹਾਂ। ਕਿਉਂ? ਕਿਉਂਕਿ ਕਿਸੇ ਦੀ ਕਿਵੇਂ ਪੰਜਾਬ ਵਿੱਚ ਹਿੰਮਤ ਹੋ ਜੂ ਇੱਕ ਸਿੱਖ ਦੀ ਪੱਗ ਲਾਹੁਣ ਦੀ ਤੇ ਉਸ ਨੂੰ ਉਸ ਤੇ ਅਤਿਆਚਾਰ ਕਰਨ ਦੀ, ਉਸ ਨੂੰ ਕੁੱਟਣ ਦੀ। ਇਹ ਚੀਜ਼ ਆਪਾਂ ਨੂੰ ਸੋਚਣੀ ਪਊਗੀ, ਕਿਉਂਕਿ ਜੇ ਇਹੀ ਚੀਜ਼ ਕਿਤੇ ਆਪਣਾ ਸਿੱਖ ਨੇ ਬਾਹਰਲੇ ਸੂਬਿਆਂ 'ਚ ਜਾ ਕੇ ਕੀਤਾ ਹੁੰਦਾ ਤਾਂ ਕੀ ਦੁਰਦਸ਼ਾ ਉੱਥੇ ਉਸ ਸਿੱਖ ਦੀ ਹੋਣੀ ਸੀ ਤੇ ਜਾਂ ਉਹਨਾਂ ਦੇ ਪਰਿਵਾਰਾਂ ਦੀ ਹੋਣੀ ਸੀ। ਇਹ ਕਿਉਂ? ਕਿਉਂਕਿ ਆਪਾਂ ਇਕੱਠੇ ਨਹੀਂ ਹੈਗੇ, ਇੱਕ ਦੂਜੇ ਨਾਲ ਖੜਦੇ ਨਹੀਂਗੇ। ਇਹ ਸਰਕਾਰਾਂ ਨੂੰ ਪਤਾ, ਉਹ ਇਹ ਚੀਜ਼ਾਂ 'ਚ ਆਪਾਂ ਨੂੰ ਵੱਖ ਕਰਕੇ ਚੱਲਦੇ ਆ। ਆਪਾਂ ਨੂੰ ਪਹਿਲਾਂ ਇਹ ਚੀਜ਼ ਸਮਝਣੀ ਪਊ ਵੀ ਆਪਾਂ ਜਿੰਨਾ ਚਿਰ ਏਕੇ 'ਚ ਨਹੀਂ ਆਉਂਦੇ, ਜਾਬਤੇ 'ਚ ਨਹੀਂ ਆਉਂਦੇ, ਆਪਣੇ ਨਾਲ ਇਹ ਵਧੀਕੀਆਂ ਹੁੰਦੀਆਂ ਹੀ ਰਹਿਣਗੀਆਂ। ਕਿਉਂ? ਕਿਵੇਂ ਕਿਸੇ ਦੀ ਮਜਾਲ ਆ ਵੀ ਉਹ ਆਪਣੇ ਗੁਰੂ ਸਾਹਿਬ ਨੂੰ ਬੋਲ ਜੇ, ਆਪਣੇ ਧਰਮ ਨੂੰ ਬੋਲ ਜੇ? ਕਿਉਂਕਿ ਇਹ ਆਪਣੇ 'ਚ ਹੀ ਕਮੀਆਂ ਕਹੂੰਗਾ ਮੈਂ, ਕਿਉਂਕਿ ਆਪਾਂ ਨਹੀਂ ਇਕੱਠੇ ਹੁੰਦੇ। ਜਜ਼ਬਾ ਬਹੁਤ ਆ, ਕੋਈ ਕਿਸੇ 'ਚ ਕਮੀ ਨਹੀਂ ਗੀ। ਕਿਵੇਂ ਜਿਵੇਂ ਸੂਰੀ ਦਾ ਉੱਥੇ ਸੋਧਾ ਲਾਇਆ ਅੰਮ੍ਰਿਤਸਰ ਦੀ ਧਰਤੀ ਤੇ, ਕਿਵੇਂ ਉਹ ਆਪਾਂ ਨੂੰ ਬੋਲਦਾ ਸੀ, ਇਹ ਆਪਣੇ ਚੋਂ ਹੀ ਕੋਈ ਨਾ ਕੋਈ ਉੱਠਿਆ। ਇਹ ਸਰਕਾਰਾਂ ਨੂੰ ਸਮਝਣਾ ਚਾਹੀਦਾ ਵੀ ਜੇ ਅਸੀਂ ਇਸ ਚੀਜ਼ ਦਾ ਹੱਲ ਨਾ ਕੱਢਿਆ ਤਾਂ ਖਾਲਸਾ ਕੌਮ ਆਪ ਪਰਪੱਕ ਆ, ਆਪ ਹਰ ਚੀਜ਼ 'ਚ ਕਾਇਮ ਆ, ਆਪ ਦਾ ਬਦਲਾ ਅਸੀਂ ਆਪ ਲੈ ਲਾਂਗੇ। ਦੇਖੋ, ਇਹ ਚੀਜ਼ ਜੇ ਆਪਾਂ ਗੱਲ ਕਰੀਏ ਪਿਛਲੇ ਇਤਿਹਾਸ 'ਚ ਜਾਂਦੇ ਆ, ਸੰਤਾਂ ਦੇ ਟਾਈਮ ਤੇ ਜਾਂਦੇ ਆ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਟਾਈਮ ਤੇ ਜਾਈਏ, ਕਿਵੇਂ ਉਦੋਂ ਨਿਰੰਕਾਰੀ ਆਪਣੇ ਤੇ ਹਾਵੀ ਹੁੰਦੇ ਸੀ ਤੇ ਕਿਵੇਂ ਆਪਣੇ ਸਿੰਘਾਂ ਨੇ ਆਪਦੇ ਬਲਬੂਤੇ ਤੇ ਉਹਨਾਂ ਦਾ ਸੋਧਾ ਲਾਇਆ, ਕਿਵੇਂ ਉਸ ਟਾਈਮ ਤੇ ਖੌਫ ਪੈਦਾ ਕੀਤਾ ਗਿਆ ਸੀ, ਆਪਣੀ ਸੰਗਤ ਨੂੰ ਕਿਵੇਂ ਇਕੱਠਾ ਕੀਤਾ ਗਿਆ ਸੀ। ਇਹ ਚੀਜ਼ ਕਰਨ ਦੀ ਲੋੜ ਆ। ਕਿਸੇ ਦੀ ਮਜਾਲ ਨਹੀਂ ਹੋਊਗੀ ਸਿੱਖ ਵੱਲ ਉਂਗਲ ਚੱਕ ਕੇ ਦੇਖ ਸਕੇ ਜਾਂ ਉਹਦੇ ਵੱਲ ਕੋਈ ਗੱਲ ਕਰ ਸਕੇ। ਇਹ ਆਪਾਂ ਨੂੰ ਤਕੜੇ ਹੋਣਾ ਪਊਗਾ।
ਤੇ ਸਰਕਾਰਾਂ ਦੀ ਇਹ ਨੀਤੀਆਂ ਹੁੰਦੀਆਂ, ਕਿਵੇਂ ਉਹਨਾਂ ਨੇ ਆਪਣੇ ਵਿੱਚ ਖੌਫ ਪੈਦਾ ਕੀਤਾ, ਕਿਵੇਂ ਜਿਵੇਂ ਹੁਣ ਆਪਣੇ ਸਿੰਘ ਇਕੱਠੇ ਹੋ ਕੇ ਵਹੀਰਾਂ ਘੱਤਦੇ ਸੀ, ਖਾਲਸਾ ਪੰਥ ਨਾਲ ਜੋੜਦੇ ਸੀ। ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤੀ ਪਤਾ ਵੀ ਕਿਵੇਂ ਸਰਕਾਰ ਨੇ ਇੱਕ ਵਰਤਾਂਤ ਸਰਜਿਆ ਤੇ ਆਪਣੇ ਨੌਜਵਾਨ ਚੱਕ ਕੇ ਜੇਲ੍ਹਾਂ ਵਿੱਚ ਪਾਤੇ, ਆਪਣੇ ਵਿੱਚ ਡਰ ਪੈਦਾ ਕਰਤਾ। ਕਿਉਂ ਸਾਨੂੰ ਸਾਡੇ ਪੰਜਾਬ ਵਿੱਚ ਹੀ ਡਰਾਇਆ ਜਾ ਰਿਹਾ? ਇਹ ਸਰਕਾਰ ਦੀਆਂ ਨੀਤੀਆਂ, ਕਿਉਂਕਿ ਆਪਾਂ ਤਕੜੇ ਨਹੀਂ, ਆਪਾਂ ਪੰਥ ਪ੍ਰਤੀ ਸੱਚੇ ਨਹੀਂ ਹੈਗੇ। ਆਪਾਂ ਨੂੰ ਪੰਥ ਪ੍ਰਤੀ ਸੱਚੇ ਹੋਣਾ ਪਊਗਾ, ਉਸ ਅਕਾਲ ਦੇ ਦਾਇਰੇ 'ਚ ਰਹਿ ਕੇ ਚੱਲਣਾ ਪਊਗਾ, ਉਸ ਅਕਾਲ ਦੇ ਹੁਕਮ ਦੇ ਅਨੁਸਾਰ ਚੱਲਣਾ ਪਊਗਾ, ਤਾਂ ਹੀ ਆਪਾਂ ਇੱਥੇ ਸਿਰ ਚੱਕ ਕੇ ਜਿਉ ਸਕਦੇ ਹਾਂ। ਬਾਕੀ ਤੁਸੀਂ ਅੱਜ ਇੱਥੇ ਬਹੁਤ ਭਾਰੀ ਗਿਣਤੀ ਵਿੱਚ ਆਏ ਹੋ, ਤੁਹਾਡਾ ਸਾਰਿਆਂ ਦਾ ਆਇਆਂ ਦਾ ਧੰਨਵਾਦ ਆ ਵੀ ਤੁਸੀਂ ਇਸ ਵਧੀਕੀ ਨੂੰ ਸਮਝਿਆ ਤੇ ਕਿਵੇਂ ਉਸ ਲਈ ਆਵਾਜ਼ ਚੁੱਕਣ ਲਈ ਅੱਜ ਇੱਥੇ ਪਹੁੰਚੇ ਹੋ। ਬਹੁਤ ਜਥੇਬੰਦੀਆਂ ਇੱਥੇ ਪਹੁੰਚੀਆਂ, ਉਹਨਾਂ ਦਾ ਵੀ ਸਾਰਿਆਂ ਦਾ ਆਇਆਂ ਦਾ ਧੰਨਵਾਦ। ਪਰ ਜੇ ਅੱਜ ਆਪਾਂ ਇੱਥੇ ਗੱਲ ਕਰੀਏ ਵੀ ਇਹ ਇੱਕ ਆਪਣੇ ਸਿੱਖ ਨਾਲ ਵਧੀਕੀ ਹੋਈ ਆ, ਉਹਦੇ ਲਈ ਜੋ ਵੀ ਫੈਸਲਾ ਹੋਊਗਾ, ਇੱਥੋਂ ਦੇ ਜਿਹੜੇ ਮੋਹਤਬਾਰ ਆ ਉਹ ਜੋ ਫੈਸਲਾ ਲੈਣਗੇ, ਅਸੀਂ ਵਾਰਸ ਪੰਜਾਬ ਜਥੇਬੰਦੀ ਜੋ ਬਾਈ ਦੀਪ ਨੇ ਸ਼ੁਰੂ ਕੀਤੀ ਸੀ, ਉਹਦੇ ਸਾਰੇ ਇੱਥੇ ਅਸੀਂ ਮੈਂਬਰ ਵੀ ਬੈਠੇ ਆ। ਅਸੀਂ ਇਹ ਤੁਹਾਨੂੰ ਯਕੀਨ ਦਿਵਾਉਂਦੇ ਆ ਵੀ ਅਸੀਂ ਵੱਧ ਚੜ ਕੇ ਤੁਹਾਡੇ ਨਾਲ ਉਸ ਜੋ ਫੈਸਲਾ ਇਸ ਸਟੇਜ ਤੋਂ ਲਊਗਾ ਤੁਹਾਡੇ ਨਾਲ ਖੜੇ ਆ। ਪਰ ਆਪਾਂ ਨੂੰ ਆਪਣੇ ਆਪ ਨੂੰ ਵੀ ਇਕਜੁੱਟ ਕਰਨਾ ਪਊਗਾ, ਕਿਉਂਕਿ ਇਕਜੁੱਟ ਕਰੇ ਬਿਨਾ ਆਪਣਾ ਕਦੇ ਕੋਈ ਵੀ ਆਪਣਾ ਹੱਲ ਨਹੀਂ ਨਿਕਲਣਾ। ਆਪਾਂ ਨੂੰ ਆਪਣਾ ਪੰਥ ਬਚਾਉਣ ਲਈ, ਪੰਜਾਬ ਬਚਾਉਣ ਲਈ, ਸਿੱਖੀ ਬਚਾਉਣ ਲਈ ਇਕੱਠੇ ਹੋਣਾ ਪਊਗਾ। ਇਹ ਤੁਸੀਂ ਫੈਸਲਾ ਕਰ ਲਓ ਵੀ ਇਕੱਠੇ ਕਦੋਂ ਹੋਣਾ, ਅੱਜ ਹੋਣਾ, ਕੱਲ ਹੋਣਾ ਕਿ ਹਜੇ ਸਮੇਂ ਨੂੰ ਹੋਣਾ। ਓਨਾ ਚਿਰ ਆਪਣੇ ਤੇ ਇਹ ਤਸ਼ੱਦਦ ਹੁੰਦੇ ਰਹਿਣਗੇ, ਸਰਕਾਰਾਂ ਵੀ ਤਸ਼ੱਦਦ ਕਰਨ ਕਰਦੀਆਂ ਰਹਿਣਗੀਆਂ ਤੇ ਉਹਨਾਂ ਦੇ ਇਹ ਬਣਾਏ ਹੋਏ ਟੋਲੇ ਜਿਨ੍ਹਾਂ ਨੂੰ ਉਹ ਸਿਕਿਉਰਟੀਆਂ ਦਿੰਦੇ ਆ, ਉਹ ਵੀ ਤਸ਼ੱਦਦ ਕਰਦੇ ਰਹਿਣਗੇ, ਬੋਲਦੇ ਰਹਿਣਗੇ। ਇਹੀ ਆ ਆਪਾਂ ਫੈਸਲਾ ਅੱਜ ਲੈ ਲਓ, ਤਕੜੇ ਹੋ ਕੇ ਲੈ ਲਓ, ਤਾਂ ਕਿਸੇ ਦੀ ਕੋਈ ਮਜਾਲ ਨਹੀਂ ਵੀ ਆਪਾਂ ਨੂੰ ਬੋਲ ਸਕੇ। ਬਾਕੀ ਜੋ ਫੈਸਲਾ ਹੋਊਗਾ ਇਸ ਸਟੇਜ ਤੋਂ, ਅਸੀਂ ਉਹਦੇ ਨਾਲ ਆ।